ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਬਾਰੇ। ਫਰੀਦਕੋਟ ਤੋਂ MP ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਵੱਲੋਂ ਇੱਕ ਪੰਥਕ ਇਕੱਤਰਤਾ ਰੱਖੀ ਗਈ ਆ। ਮੁੱਖ ਮਕਸਦ ਹੈਗਾ ਉਹਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਾਉਣਾ ਤੇ ਬੰਦੀ ਸਿੰਘਾਂ ਨੂੰ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਰਿਹਾ ਕਰਾਉਣਾ। ਇਹ ਵੱਡੀ ਇਕੱਤਰਤਾ ਰੱਖੜ ਪੁੰਨਿਆ ਦੇ ਦਿਹਾੜੇ ਤੇ ਤੇ ਬਕਾਲਾ ਬਾਬਾ ਬਕਾਲਾ ਸਾਹਿਬ ਵਿਖੇ ਰੱਖੀ ਗਈ ਆ ਉੱਨੀ ਅਗਸਤ ਦੋ ਹਜ਼ਾਰ ਚੌਵੀ ਨੂੰ। ਤੁਹਾਨੂੰ ਦੁਬਾਰਾ ਦੱਸ ਦਈਏ, ਬਾਬਾ ਬਕਾਲਾ ਦੀ ਧਰਤੀ ਤੇ ਉੱਨੀ ਅਗਸਤ ਦੋ ਹਜ਼ਾਰ ਚੌਵੀ ਨੂੰ, ਜਿਹਦਾ ਸਮਾਂ ਗਾ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ। ਇਸ ਰੱਖੜ ਪੁੰਨਿਆ ਦੇ ਦਿਹਾੜੇ ਉੱਤੇ ਪੰਥਕ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਹੋਰ ਬੁੱਧੀਜੀਵੀਆਂ ਨੂੰ ਤੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੂੰ, ਪਾਰਟੀ ਦੇ ਆਗੂਆਂ ਨੂੰ, ਪਾਰਟੀ ਦੇ ਵਰਕਰਾਂ ਨੂੰ, ਸਾਰੇ ਜਾਣੀ ਕਿ ਪੰਜਾਬ ਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ। ਮੈਂ ਕਹਿਣਾ ਇੱਥੇ ਤੇ ਲੱਖ ਵਖਰੇਵੇਂ ਹੋਣ ਕਿਸੇ ਦੇ, ਚਾਹੇ ਕਿਸੇ ਦੀ ਸਰਬਜੀਤ ਸਿੰਘ ਨਾ ਬਣਦੀ ਹੋਵੇ ਜਾਂ ਕਿਸੇ ਨਾਲ ਹੋਰ ਜਿਹੜੇ ਉੱਥੇ ਨੌਜਵਾਨ ਸਿੰਘ ਜਾਂ ਜਥੇਬੰਦੀਆਂ ਜਾਣ, ਉਹਨਾਂ ਨਾਲ ਲੱਖ ਮਤਭੇਦ ਹੋ ਸਕਦੇ ਆ, ਪਰ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹ ਬੰਦੀ ਸਿੰਘ ਜਿਨ੍ਹਾਂ ਨੇ ਆਪਣੀ ਲੱਥੀ ਹੋਈ ਪੱਗ ਦਾ ਬਦਲਾ ਲੈਤਾ, ਜਿਹੜਾ ਜ਼ਾਲਮ ਪਾਪੀ ਬੇਅੰਤਾ ਬੁੱਚੜ ਕੇ ਪੀ ਐਸ ਗਿੱਲ ਘਰਾਂ ਚੋਂ ਚੱਕ ਚੱਕ ਕੇ ਮੁੰਡਿਆਂ ਨੂੰ ਕੋਹ ਕੋਹ ਕੇ ਸ਼ਹੀਦ ਕਰਦਾ ਸੀ, ਜਿਨ੍ਹਾਂ ਨੇ ਕਰੀਬ ਪੰਜਾਬ ਦੇ ਅੰਦਰ ਡੇਢ ਲੱਖ ਮੁੰਡਾ ਸ਼ਹੀਦ ਕਰ ਦਿੱਤਾ, ਵੱਖ-ਵੱਖ ਥਾਣਿਆਂ ਦੇ ਵਿੱਚ ਲਿਜਾ ਕੇ ਨਹਿਰਾਂ ਕੱਸੀਆਂ ਤੇ ਪੁਲਾਂ ਉੱਤੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਆਖਰ ਨੂੰ ਫਿਰ ਭਾਈ ਦਿਲਾਵਰ ਸਿੰਘ ਨੂੰ ਜਿਹੜੀ ਇਹ ਸ਼ਹੀਦੀ ਦੇਣੀ ਪਈ ਤੇ ਉਸ ਪਾਪੀ ਦਾ ਅੰਤ ਕਰਨਾ ਪਿਆ, ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮ ਸਿੰਘ ਪਰਮਜੀਤ ਸਿੰਘ ਭੌਰਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਲਾਲ ਸਿੰਘ ਤੇ ਹੋਰ ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨ ਸੀ, ਜਿਨ੍ਹਾਂ ਨੇ ਪ੍ਰਣ ਕੀਤਾ ਕਿ ਸਿੱਖ ਕੌਮ ਉੱਤੇ ਜਿਹੜਾ ਇੰਨਾ ਕਹਿਰ ਵਰਸ ਰਿਹਾ, ਬਿਨਾਂ ਗੱਲ ਤੋਂ ਨੌਜਵਾਨਾਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲੇ ਕਹਿ ਕੇ ਜਿਹੜਾ ਉਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੈਗਾ। ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਪੱਚੀ ਹਜ਼ਾਰ ਲਾਸ਼ਾਂ ਦੀ ਸ਼ਨਾਖਤ ਕਰ ਲਈ, ਜਿਨ੍ਹਾਂ ਦੇ ਵਿੱਚ ਸਾਡੀਆਂ ਮਾਵਾਂ, ਭੈਣਾਂ, ਸਾਡੇ ਨੌਜਵਾਨ, ਸਾਡੇ ਬਜ਼ੁਰਗ ਬਾਪੂ, ਭਾਈ ਬਾਬਾ ਮਾਨੋ ਚਾਹਲ ਦੀ ਮਾਤਾ ਵੀ ਉਸ ਦੇ ਵਿੱਚ ਸੀ ਤੇ ਭਾਈ ਪਰਮਜੀਤ ਸਿੰਘ ਪੰਜਵੜ ਦੀ ਮਾਤਾ ਵੀ ਉਸ ਦੇ ਵਿੱਚ ਸੀ ਤੇ ਹੋਰ ਸਾਡੇ ਨੌਜਵਾਨ ਜਿਹੜੇ ਅਨੇਕਾਂ ਸ਼ਹੀਦ ਕੀਤੇ। ਸਾਰਾ ਖਾਲੜਾ ਜਿਹੜਾ ਭਾਈ ਜਸਵੰਤ ਸਿੰਘ ਨੇ ਤਿਆਰ ਕੀਤਾ ਸੀ, ਖਾਲੜਾ ਸਾਹਿਬ ਨੇ। ਪਰ ਜ਼ਾਲਮ ਹਕੂਮਤ ਨੇ, ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਅਫਸਰ ਸਵਰਨ ਘੋਟਣੇ ਵਰਗੇ ਤੇ ਗਿੱਲ ਵਰਗੇ ਪਾਪੀ ਫਸਦੇ ਸੀ, ਤੇ ਉਹਨਾਂ ਤੋਂ ਪਹਿਲਾਂ ਹੀ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਨੂੰ ਚੁੱਕ ਕੇ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਗਾ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜਾ ਅੱਜ ਪੰਜਾਬ ਦੇ ਵਿੱਚ ਹੋ ਰਿਹਾ ਗਾ, ਨਸ਼ਿਆਂ ਦੇ ਨਾਲ ਨੌਜਵਾਨ ਮਰ ਰਹੇ ਨੇ, ਪੰਜਾਬ ਦੀ ਜਵਾਨੀ ਦਾ ਜਿਹੜਾ ਝਕਾਨ ਹੋ ਰਿਹਾ ਗਾ। ਸਾਡੇ ਪੁਰਾਣੇ ਬੰਦੀ ਸਿੰਘ ਤਾਂ ਕੀ ਛੱਡਣੇ ਸੀ, ਚਾਲੀ ਨਵੇਂ ਬੰਦੀ ਸਿੰਘ ਬਣਾ ਕੇ ਰੱਖ ਦਿੱਤੇ ਨੇ ਝੂਠੇ। ਅੱਜ ਵੀ ਉਹੀ ਮੁਕਾਬਲੇ ਜਿਹੜੇ ਬਣਾਏ ਜਾ ਰਹੇ ਨੇ, ਕਦੇ ਉਗਰਵਾਦ ਦੇ ਨਾਂ ਤੇ ਕਹਿ ਕੇ, ਕਦੇ ਖਾੜਕੂਵਾਦ ਦੇ ਨਾਂ ਤੇ ਕਹਿ ਕੇ, ਕਦੇ ਨਕਸਲੀ ਤੇ ਕਦੇ ਗੈਂਗਸਟਰ ਦੇ ਕਹਿ ਕੇ ਜਿਹੜੇ ਮੁਕਾਬਲੇ ਨੇ ਉਹ ਬਣਾਏ ਜਾ ਰਹੇ ਨੇ। ਸਰਕਾਰ ਚਾਹਵੇ ਫੜ ਸਕਦੀ ਆ ਦੋਸ਼ੀਆਂ ਨੂੰ, ਜੇ ਕੋਈ ਦੋਸ਼ ਕਰਦਾ ਗਾ ਉਹ 'ਤੇ ਮੁਕੱਦਮਾ ਚਲਾ ਸਕਦਾ ਗਾ। ਸਾਡੇ ਦੇਸ਼ ਦੇ ਵਿੱਚ ਜਿਹੜਾ ਸੰਵਿਧਾਨ ਆ, ਅਦਾਲਤਾਂ ਬਣੀਆਂ ਹੋਈਆਂ ਨੇ, ਪਰ ਨਹੀਂ, ਇਹਨਾਂ ਨੇ ਸਰੇਆਮ ਲੋਕਤੰਤਰ ਦਾ ਘਾਣ ਕੀਤਾ। ਸੰਵਿਧਾਨ ਦੀ ਇੱਕ ਸਹੁੰ ਖਾ ਤਾਂ ਜ਼ਰੂਰ ਲੈਂਦੇ ਨੇ ਸਾਰੇ, ਪਰ ਸੰਵਿਧਾਨ ਦੀਆਂ ਧੱਜੀਆਂ ਫਿਰ ਇਹ ਲੋਕ ਉਡਾਉਂਦੇ ਨੇ। ਇਹਨਾਂ ਕੋਲੋਂ ਕੋਈ ਸ਼ਰਮ ਨਹੀਂ ਇਹਨਾਂ ਨੂੰ। ਤੇ ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਜਿਹੜਾ ਰੱਖੜ ਪੁੰਨਿਆ ਤੇ ਦਿਹਾੜੇ ਤੇ ਬਾਬਾ ਬਕਾਲਾ ਸਾਹਿਬ ਵਿਖੇ ਉੱਨੀ ਅਗਸਤ ਨੂੰ ਜਿਹੜਾ ਗਿਆਰਾਂ ਵਜੇ ਪ੍ਰੋਗਰਾਮ ਰੱਖਿਆ ਗਿਆ, ਸਾਰੀ ਸਿੱਖ ਸੰਗਤ ਨੂੰ ਜਿਹੜਾ ਉੱਥੇ ਪਹੁੰਚਣ ਦੀ ਅਪੀਲ ਆ, ਕਿਉਂਕਿ ਇਹ ਮਸਲਾ ਇਕੱਲੇ ਇੱਕ ਸਿੱਖ ਦਾ ਨਹੀਂ, ਇਹ ਮਸਲਾ ਸਾਰੀ ਸਿੱਖ ਕੌਮ ਦਾ ਮਸਲਾ ਗਾ। ਕਦੇ ਅਸੀਂ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਜਿਨ੍ਹਾਂ ਸਿੰਘਾਂ ਨੂੰ, ਉਹਨਾਂ ਸਿੰਘਾਂ ਦੇ ਵਿੱਚ ਮੋਰਚੇ ਲੱਗਦੇ ਨੇ, ਪਰ ਅਸੀਂ ਜਾਣੇ ਕਿੰਨੇ ਕੁ। ਹਰ ਇੱਕ ਨੌਜਵਾਨ ਦਾ ਫਰਜ਼ ਬਣਦਾ ਕਿ ਜਿਨ੍ਹਾਂ ਨੇ ਆਪਣੇ ਲਈ ਸਾਰਾ ਕੁਝ ਕੁਰਬਾਨ ਕਰ ਦਿੱਤਾ ਹੋਵੇ ਤੇ ਅਸੀਂ ਉਹਨਾਂ ਦਾ ਅਹਿਸਾਸ ਭੁੱਲ ਜਾਈਏ ਤਾਂ ਸਾਡੇ ਨਾਲੋਂ ਅਕਿਰਤਘਣ ਕੌਣ ਹੋ ਸਕਦਾ ਗਾ। ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਬਣ ਗਏ ਨੇ, MP ਬਣਨ ਤੋਂ ਬਾਅਦ ਵੀ ਜਿਹੜਾ ਉਹਨਾਂ ਨੂੰ ਸੱਦਿਆ ਨਹੀਂ ਜਾ ਰਿਹਾ, ਤੇ ਇਹ ਵੀ ਇੱਕ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈਗਾ। ਤੁਹਾਨੂੰ ਇੱਥੇ ਦੱਸ ਦਈਏ ਕਿ ਸਿੱਖਾਂ ਦੇ ਜਿਹੜੇ ਮਸਲੇ ਨੇ, ਨਾ ਤਾਂ ਉਹ ਕੋਰਟਾਂ ਵਿੱਚ ਜਿਹੜੇ ਚਲੇ ਜਾਂਦੇ ਨੇ, ਚਾਲੀ ਚਾਲੀ ਸਾਲ ਜਿਹੜੇ ਮੂੰਹ ਕੰਨੀ ਵੇਖਦੇ ਰਹਿੰਦੇ ਨੇ। ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਉਹਨਾਂ ਨੂੰ ਉਡੀਕ ਉਡੀਕ ਕੇ ਇਸ ਦੁਨੀਆ ਤੋਂ, ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਏ ਨੇ। ਸਿੱਖਾਂ ਨੂੰ ਕੋਈ ਨਿਆਂ ਨਹੀਂ ਮਿਲਦਾ। ਸਿੱਖ ਆਵਾਜ਼ ਉਠਾਉਂਦੇ ਆ ਤਾਂ ਉਹਨਾਂ ਦੀ ਆਵਾਜ਼ ਨੂੰ ਜਿਹੜਾ ਦਬਾਇਆ ਜਾਂਦਾ ਹਰ ਸਮੇਂ, ਚਾਹੇ ਕੋਈ ਮਰਜ਼ੀ ਸਰਕਾਰ ਹੋਵੇ। ਇਸ ਕਰਕੇ ਜਿਹੜਾ ਸਾਨੂੰ ਸਿੱਖ ਪੰਥ ਨੂੰ ਆਪ ਦੇ ਵਿੱਚ ਏਕਤਾ ਹੋਣੀ ਲਾਜ਼ਮੀ ਆ। ਹੋਰ ਚਾਹੇ ਤੁਸੀਂ ਲੱਖ ਮੁੱਦਿਆਂ ਤੇ ਲੜੀ ਜਾਓ, ਲੱਖ ਤੁਹਾਡੇ ਮਤਭੇਦ ਹੋ ਸਕਦੇ ਨੇ, ਪਰ ਉਹਨਾਂ ਸਿੰਘਾਂ ਕੰਨੀ ਇੱਕ ਵਾਰੀ ਝਾਤੀ ਮਾਰ ਕੇ ਦੇਖੋ ਜਿਨ੍ਹਾਂ ਨੂੰ ਤੀਹ ਤੀਹ ਸਾਲ ਹੋ ਗਏ ਪਿੰਜਰਿਆਂ ਦੇ ਵਿੱਚ ਬੰਦ ਬੰਦ ਨੇ ਸ਼ੇਰ। ਤੇ ਸਾਡਾ ਫਰਜ਼ ਨਹੀਂ ਬਣਦਾ? ਅਸੀਂ ਸਿੱਖ ਕਹਾਉਣੇ ਆ, ਸਾਡੀਆਂ ਚਿੱਟੀਆਂ ਦਾੜ੍ਹੀਆਂ ਹੋ ਗਈਆਂ, ਅਸੀਂ ਬੜਾ ਰੌਲਾ ਪਾਉਂਦੇ ਹਾਂ ਕਿ ਅਸੀਂ ਉੱਥੇ ਕੇਸ ਲਾਤਾ ਜੀ, ਅਸੀਂ ਉੱਥੇ ਕੇਸ ਲਾਤਾ। ਅਸੀਂ ਕੁਰਸੀਆਂ ਦੇ ਖਾਤਰ ਆਪਾਂ ਤਾਂ ਲੜਦੇ ਹਾਂ, ਪਰ ਉਹ ਸਿੰਘਾਂ ਬਾਰੇ ਕਿਸੇ ਨੇ ਅੱਜ ਤੱਕ ਮੁਕੰਮਲ ਤੌਰ ਤੇ ਜਿਹੜਾ ਵੱਡਾ ਮੋਰਚਾ ਨਹੀਂ ਲਾਇਆ। ਇਹ ਸਾਡੀ ਸਿੱਖ ਕੌਮ ਦੀ ਇੱਕ ਤਰਾਸਦੀ ਆ, ਇੱਕ ਬਹੁਤ ਵੱਡੀ ਨਲਾਇਕੀ ਆ, ਇੱਕ ਮੈਂ ਕਹਿੰਦਾ ਬਹੁਤ ਵੱਡੀ ਘਾਟ ਆ। ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਸੀ, ਪਰ ਉਹ ਬਾਦਲਾਂ ਦੀ ਗੁਲਾਮ ਆ। ਅਕਾਲੀ ਦਲ ਦਾ ਫਰਜ਼ ਬਣਦਾ ਸੀ, ਉਹ ਬਾਦਲਾਂ ਦਾ ਗੁਲਾਮ ਆ। ਅਕਾਲ ਤਖਤ ਸਾਹਿਬ ਦਾ ਫਰਜ਼ ਬਣਦਾ ਸੀ ਜਥੇਦਾਰ ਦਾ, ਉਹ ਵੀ ਬਾਦਲਾਂ ਦੇ ਗੁਲਾਮ ਆ। ਇਸ ਕਰਕੇ ਸਾਨੂੰ ਜਿਹੜਾ ਇੱਕ ਦੂਜੀ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈਗਾ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਸਾਡੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਦਾ ਕਿ ਰੱਖੜ ਦੇ ਪੁੰਨਿਆਂ ਦੇ ਉੱਤੇ ਜਿਹੜਾ ਬਾਬਾ ਬਕਾਲਾ ਸਾਹਿਬ ਵਿਖੇ ਇਕੱਠ ਰੱਖਿਆ ਗਿਆ ਗਾ, ਉਹਦੇ ਵਿੱਚ ਸਭ ਨੂੰ ਪਹੁੰਚਣ ਦੀ ਅਪੀਲ ਆ, ਕਿਉਂਕਿ ਉਹ ਕੋਈ ਨਿੱਜੀ ਹਿੱਤਾਂ ਲਈ ਨਹੀਂ ਇਕੱਠ ਰੱਖਿਆ ਗਿਆ। ਕੋਈ ਭਾਈ ਸਰਬਜੀਤ ਸਿੰਘ ਖਾਲਸੇ ਦਾ ਜਾਂ ਕਿਸੇ ਹੋਰ ਜਥੇਬੰਦੀ ਦਾ ਇਕੱਠ ਨਹੀਂ, ਉਹ ਉਹ ਸਰਬੱਤ ਦਾ ਇਕੱਠ ਆ। ਸਾਰੇ ਜਿਹੜੇ ਬੰਦੀ ਸਿੰਘ ਨੇ ਸਾਡੇ, ਉਹ ਰਿਹਾ ਹੋਣੇ ਚਾਹੀਦੇ ਨੇ, ਚਾਹੇ ਕਿਸੇ ਮਰਜ਼ੀ ਜੇਲ੍ਹ ਦੇ ਵਿੱਚ ਹੋਣ। ਜੇਕਰ ਅਸੀਂ ਇਹ ਨਹੀਂ ਕਰ ਸਕਦੇ ਤਾਂ ਫਿਰ ਸਾਡੇ ਪੱਲੇ ਕੀ ਆ, ਅਸੀਂ ਹੋਰ ਕਰ ਕੀ ਸਕਦੇ ਹਾਂ? ਕਿ ਇਹ ਸਿੱਖ ਕੌਮ ਨੂੰ ਜਿਹੜਾ ਸਮਝਣਾ ਜਿਹੜਾ ਲਾਜ਼ਮੀ ਆ। ਇੰਨੀਆਂ ਬੇਨਤੀਆਂ ਕਰਦਾ ਸੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚੇ, ਤਾਂ ਕਿ ਸਿੱਖ ਕੌਮ ਜਿੱਥੇ ਵੀ ਵੱਸਦੀ ਆ ਉੱਥੋਂ ਤੱਕ ਜੇ ਵੀਡੀਓ ਜਾਂਦੀ ਆ ਤਾਂ ਸਿੱਖ ਕੌਮ ਇਕੱਠੀ ਹੋ ਸਕੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ। ਤਾਂ ਦਿੱਤੇ ਪ੍ਰੋਗਰਾਮ ਅਨੁਸਾਰ ਗਿਆਰਾਂ ਵਜੇ ਤੋਂ ਜਿਹੜਾ ਤਿੰਨ ਵਜੇ ਤੱਕ ਜਿਹੜਾ ਪ੍ਰੋਗਰਾਮ ਚੱਲਣਾ, ਉਹਦੇ ਵਿੱਚ ਜਿਹੜੇ ਲੋਕ ਨੇ, ਸਿੱਖ ਨੇ, ਆਗੂ ਨੇ, ਨੁਮਾਇੰਦੇ ਨੇ, ਮੈਂਬਰ ਨੇ, ਜੋ ਵੀ ਨੇ, ਕਿਸੇ ਮਰਜ਼ੀ ਪਾਰਟੀ ਦੇ ਹੋਣ, ਉਹਦੇ ਵਿੱਚ ਸ਼ਾਮਲ ਜ਼ਰੂਰ ਹੋਣਾ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ। ਮੈਂ ਹਾਂ ਮੱਖਣ ਸਿੰਘ ਉੱਭਾ।